ਗੁਰਦੁਆਰਾ ਇਹ ਜਿਹੜੀ ਦੁਕਾਨ ਹੈ ਜੋ ਲਮਕਦੇ ਪਏ ਪਰਦੇ ਜੋ ਇਹ ਇਸ ਤਰ੍ਹਾਂ ਲੰਬਾ ਸੀ।
ਹਾਂਜੀ ਹਾਂਜੀ। ਮਤਲਬ ਉੱਥੋਂ ਐਂ ਉਰਾਂ ਨੂੰ ਕਿ ਉਧਰ ਨੂੰ ਹੀ ਸਿੱਧਾ ਸੀ?
ਐ ਐ ਨੂੰ ਇਹ ਪਿੱਛੇ ਪਿੱਛੇ ਨੂੰ ਫਿਲਟਰ ਆ ਨਾ ਜੀ, ਇਹਦੇ ਪਿੱਛੇ ਗੁਰਦੁਆਰਾ ਹੀ ਸੀ।
ਹਾਂਜੀ। ਸਹੀ।
ਇਹ ਪੱਕਾ ਸੀ, ਬਾਕੀ ਸਾਰਾ ਪਿੰਡ ਕੱਚਾ ਹੀ ਪਹਿਲੇ ਵੱਜਦਾ ਰਿਹਾ ਜੀ।
ਬਾਕੀ ਸਾਰਾ ਪਿੰਡ ਕੱਚਾ। ਸਹੀ। ਪਹਿਲੇ ਖੂਹ ਵਾਲਾ ਚੌਕ ਸੀ।
ਖੂਹ ਤੇ ਮਸਜਿਦ ਬਈ ਦੋ ਹੀ ਚੀਜ਼ਾਂ
ਤੇ ਖੂਹ ਕਿੱਥੇ ਕਰਕੇ ਹੁੰਦਾ ਸੀ ਬਾਬਾ ਜੀ?
ਇਹ ਜਗ੍ਹਾ ਤੇ ਜੀ, ਚੌਕ ਦੇ ਵਿੱਚ।
ਸਹੀ। ਇੱਥੇ ਖੂਹ ਹੁੰਦਾ ਸੀ।
ਤੇ ਉਹ ਹੈ ਸੀ ਚੱਲਣ ਵਾਲਾ, ਮਾਸ਼ਕੀ ਪਾਣੀ ਮਸ਼ਕਾਂ ਨਾਲ ਘਰਾਂ 'ਚ ਪਾ ਕੇ ਆਉਂਦੇ ਸੀ।
ਸਹੀ।
ਤੇ ਇਹ ਖਾਲੀ ਜਗ੍ਹਾ ਸੀ, ਇੱਥੇ ਛੋਟੀ ਜਿਹੀ ਮਸਜਿਦ ਬਣਾਈ ਆ ਕੇ ਬਾਬਿਆਂ ਨੇ। ਕੁਛ ਬੰਦੇ ਬੜੀ ਪਿਛਲੀ ਮੁਹੱਬਤ ਰੱਖਦੇ।
ਹਾਂਜੀ।
ਸਾਡੇ ਵੀ ਬਜ਼ੁਰਗ ਜਿਹੜੇ ਵੱਡੇ ਸੀ, ਉਹ ਬੜੀਆਂ ਗੱਲਾਂ ਉਹਨੂੰ ਪਿਛਲੀਆਂ ਸੁਣਾਉਣੀਆਂ। ਉਹ ਯਾਰ ਦਿਲ ਕਰਦਾ ਮਿਲ ਆਈਏ, ਉਹ ਵੇਖ ਆਈਏ।
ਸਹੀ।
ਤੋ ਇਸ ਤਰ੍ਹਾਂ ਕੋ ਆਏ ਇੱਕ ਦੋ ਦਫਾ, ਜਿਹੜਾ ਬਾਬਾ ਮਾਮਾ ਤੁਹਾਨੂੰ ਦੱਸਿਆ ਨਾ ਜੀ ਪਹਿਲੇ, ਉਹਦੇ ਉਹਦਾ ਹੀ ਉਹਨਾਂ ਨੂੰ ਪਤਾ ਸੀ, ਉਹਦਾ ਹੀ ਨਾਂ ਆਉਂਦਾ ਸੀ।
ਸਹੀ। ਹਾਂਜੀ।
ਆਇਆ ਉਹਨਾਂ, ਯਾਰ ਮੰਮਾ ਸੀ ਇੱਥੇ ਇੱਕ, ਇਹਨੂੰ ਫਿਰ ਦਸ ਮਿੰਟ ਮਿਲੇ ਤੇ ਚਲੇ ਗਏ।
ਅੱਛਾ।
ਤੇ ਵੈਸੇ ਬਹੁਤ ਜ਼ਿਆਦੀਆਂ ਯਾਤਰੀਆਂ ਆਉਂਦੀਆਂ ਇੱਥੇ, ਵੱਡੇ ਸਰਦਾਰ ਲੋਕ ਸੀ, ਵੱਡੇ ਗੁਰਦੁਆਰੇ ਸੀ ਉਹਨਾਂ ਦੇ।
ਹਾਂਜੀ।
ਉਹ ਤੇ ਗੁਜਰਾਂਵਾਲਾ, ਸ਼ੇਖੂਪੁਰ, ਲਾਹੌਰ ਦੇ ਗਿਰਦੋ ਨਵਾਹ, ਗੁਰੂ ਨਾਨਕ ਸਾਹਿਬ ਜਾਂ ਅੱਗੇ ਮੁਲਤਾਨ, ਬਹੁਤ ਬਹੁਤ ਵੱਡੇ ਇਹਨਾਂ ਦੇ ਗੁਰਦੁਆਰੇ।
ਹਾਂਜੀ। ਹਾਂਜੀ। ਉਹ ਤਾਂ ਫਿਰ ਜਿਵੇਂ ਜਿਵੇਂ ਜਿੱਥੇ ਜਿੱਥੇ ਦਾ ਕੋਈ ਹੈਗਾ ਸੀ।
ਉਹ ਤੇ ਸੌ ਸੌ ਪੰਜਾਹ ਪੰਜਾਹ, ਜਿਵੇਂ ਸਾਡੇ ਇੱਥੋਂ ਜਾਂਦੇ ਮੁਸਲਮਾਨ ਦਿੱਲੀ ਬਾਬੇ ਜੀ ਦੀ ਲੰਗਰ ਤੇ, ਹੁਣ ਬਾਬੇ ਫਰੀਦ ਦਾ ਉਰਸ ਚੱਲ ਰਿਹਾ ਹੈ, ਬਹੁਤ ਬਹੁਤ ਦੂਰ।
ਹਾਂਜੀ। ਬਿਲਕੁਲ। ਹਾਂਜੀ। ਅੱਛਾ ਬਾਬਾ ਜੀ, ਪਹਿਲੇ ਇਹਨੂੰ ਰਾਮਪੁਰਾ ਹੀ ਕਹਿੰਦੇ ਸੀ ਕਿ ਚੱਕ ਨੰਬਰ ਦੋ ਸੌ ਪੰਜ ਈ ਬੀ ਲੱਗਦਾ ਹੀ ਸੀ?
ਨਹੀਂ, ਪੰਜ ਤੇ ਕਿਤੇ ਬਾਅਦ ਚ ਅਲਾਟਮੈਂਟ ਹੋਈ। ਪਹਿਲੇ ਬਾਬਿਆਂ ਨੇ ਬਾਬਿਆਂ ਕੋਲ ਪਤਾ ਚੱਲਿਆ ਵੀ ਇਹਦਾ ਰਾਮਪੁਰ ਨਾਂ ਸੀ, ਕੋਈ ਸਿੱਖ ਸੀ ਰਾਹ ਰਾਹ ਸਿੱਖ ਸੀ, ਤੇ ਉਹਨਾਂ ਦਾ ਨਾਂ ਤੇ ਕੱਚਾ ਹੀ ਚੱਲਦਾ ਰਿਹਾ।
ਅੱਛਾ, ਰਾਹ ਸਿੱਖ ਸੀ ਇੱਥੇ। ਠੀਕ ਠੀਕ ਠੀਕ। ਸਹੀ। ਅਸਲਾਮੁ ਅਲੈਕੁਮ, ਸਤਿ ਸ੍ਰੀ ਅਕਾਲ, ਨਮਸਤੇ। Jeevay Sanjha Punjab ਦੇ ਸ਼ੋਅ ਤਾਂਗ ਪੁਰਾਣੇ ਪਿੰਡ ਦੇ ਵਿੱਚ ਆਪ ਸਭ ਨੂੰ ਜੀ ਆਇਆਂ ਨੂੰ ਆਖਦੇ ਹਾਂ। ਤੇ ਜਿਵੇਂ ਕਿ ਤੁਹਾਨੂੰ ਪਤਾ ਹੈ, ਅਸੀਂ ਚੜ੍ਹਦੇ ਤੋਂ ਲਹਿੰਦੇ ਤੇ ਲਹਿੰਦੇ ਤੋਂ ਚੜ੍ਹਦੇ ਪੰਜਾਬ ਪ੍ਰਵਾਸ ਕਰਕੇ ਗਏ ਪੰਜਾਬੀਆਂ ਨੂੰ ਉਹਨਾਂ ਦੇ ਪਿੰਡ ਤੇ ਘਰ ਦਿਖਾਉਂਦੇ ਹਾਂ। ਉਸੇ ਹੀ ਲੜੀ ਦੇ ਵਿੱਚ ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਪਾਕਪਤਨ ਦੀ ਤਹਿਸੀਲ Arifwala ਦਾ ਪਿੰਡ ਚੱਕ ਨੰਬਰ ਦੋ ਸੌ ਪੰਜ E B। ਹੋਈ ਦੇਸ਼ ਪੰਜਾਬ ਦੀ ਵੰਡ ਤੋਂ ਪਹਿਲਾਂ ਇਹ ਸਾਰਾ ਸਿੱਖ ਸਰਦਾਰਾਂ ਦਾ ਹੀ ਪਿੰਡ ਸੀ ਤੇ ਇਹ ਵੀ ਸੁਣਨ ਚ ਆਇਆ ਕਿ ਇਸ ਪਿੰਡ ਦਾ ਪੁਰਾਣਾ ਨਾਮ ਸੀ ਰਾਮਪੁਰ, ਕਿਉਂਕਿ ਇੱਥੇ ਜਿਹੜੇ ਸਿੱਖ ਸਰਦਾਰ ਵਸਦੇ ਸੀ ਉਹ ਰਾਹ ਸਿੱਖ ਸੀ। ਤੇ ਆਓ ਤੁਹਾਨੂੰ ਵਿਖਾਉਂਦੇ ਹਾਂ ਇਹ ਪਿੰਡ ਤੇ ਕਰਨੇ ਹਾਂ ਇੱਥੋਂ ਦੇ ਲੋਕਾਂ ਨਾਲ ਗੱਲਬਾਤ। ਅਸਲਾਮ ਵਾਲੇਕੁਮ ਬਾਬਾ ਜੀ,
ਵਾਲੇਕੁਮ ਅਸਲਾਮ ਜੀ, ਅੱਲਾ ਦੀ ਰਹਿਮਤ ਹੈ।
ਕੀ ਹਾਲ ਚਾਲ ਹੈ ਜੀ? ਨਾਮ ਕੀ ਬਾਬਾ ਜੀ ਆਪਣਾ?
ਮੁਸ਼ਤਾਕ ਹਾਂ ਜੀ।
ਸਹੀ। ਤੇ ਵਾਲਦ ਸਾਹਿਬ ਦਾ?
ਮੁਹੰਮਦ ਯਾਸੀਨ।
ਦਾਦਾ ਜੀ ਦਾ?
ਸਰਦਾਰ ਅਲੀ।
ਸਹੀ। ਤੇ ਆਪਣਾ ਕਿਹੜਾ ਪਹਿਲਾ ਪਿੰਡ ਕਿਹੜਾ ਸੀ ਜੀ ਆਪਣਾ?
ਸਾਡਾ ਪਿੰਡ ਜੀ ਬਾਰਡਰ ਤੇ ਹੈ, ਪਿੰਡ ਪਢਾਣਾ ਜੀ ਤੇ ਬਰਕੀ ਥਾਣਾ ਜੀ।
ਹਾਂਜੀ।
ਜ਼ਿਲ੍ਹਾ ਲਾਹੌਰ।
ਸਹੀ। ਤੇ
ਉੱਥੋਂ ਫਿਰ ਸਾਡਾ ਦਾਦਾ ਹਜ਼ੂਰੀ ਪਾਰਟੀਸ਼ਨ ਤੋਂ ਪਹਿਲੇ ਆਪਦੀ ਮਰਜ਼ੀ ਨਾਲ,
ਅੱਛਾ। ਮਤਲਬ ਆਪਣੀ ਮਰਜ਼ੀ ਦੇ ਨਾਲ ਹੀ ਉੱਥੋਂ ਉੱਠੇ।
ਮਰਜ਼ੀ ਨਾਲ ਉੱਥੋਂ ਆ ਗਏ। ਸਾਡਾ ਕੁਆਟਰ ਲੱਗ ਗਿਆ ਦੋ ਸੌ ਤੇਈ ਚੱਕ।
ਹਾਂਜੀ।
ਤੇ ਇੱਕ ਸਾਡਾ ਦਾਦਾ ਦਾ ਦਾਦਾ ਹੀ ਲੱਗਦਾ ਵੀ ਬਾਬਾ ਤਾਜਦੀਨ, ਉਹ ਵੀ ਇੱਥੇ ਆ ਗਏ।
ਸਹੀ।
ਅਬ ਉਹਨਾਂ ਦੇ ਬੇਟੇ ਉੱਥੇ ਹੀ ਹੈ, ਉਹਨਾਂ ਦੀ ਕੁਝ ਫੈਮਿਲੀ ਉੱਥੇ ਸੈਟਲ ਹੈ ਪੜਾਣੇ ਵੀ।
ਸਹੀ, ਵੀ ਹਾਲੇ ਵੀ ਮਤਲਬ ਰਿਸ਼ਤੇਦਾਰ ਹੈਗੇ ਨੇ ਪੜਾਣੇ?
ਆ ਨਹੀਂ, ਉਹਨਾਂ ਦੀ ਤੇ ਅੱਧੀ ਫੈਮਿਲੀ ਉੱਥੇ ਨੇ ਤੇ ਅੱਧੀ ਇੱਥੇ ਹੈ।
ਅੱਛਾ ਅੱਛਾ।
ਸਾਡੀ ਰਿਸ਼ਤੇਦਾਰੀਆਂ ਦੇ ਹੱਦ ਤੱਕ ਹੈ।
ਸਹੀ।
ਸਾਡੇ ਦੋ ਹੀ ਸੀ, ਵਾਲਦ ਤੇ ਚਾਚਾ ਅਬਦੁਲ ਵਹਾਬ, ਉਹ ਦੋਵੇਂ ਇੱਥੇ ਹੀ ਫੌਤ ਹੋ ਗਏ ਇੱਥੇ।
ਸਹੀ। ਸਹੀ। ਉਹ ਦੋ ਸੌ ਤੇਈ ਚ ਆਏ, ਦੋ ਸੌ ਤੇਈ ਚ ਆਏ।
ਹਾਂਜੀ।
ਤੇ ਉਸ ਤੋਂ ਬਾਅਦ ਅੱਗੇ ਕਿੱਥੇ ਆਏ?
ਉਸ ਤੋਂ ਬਾਅਦ ਫਿਰ ਅਸੀਂ ਇੱਥੇ ਸੰਨ ਇਕਹੱਤਰ ਦੇ ਵਿੱਚ ਨਾ ਜੀ।
ਸਹੀ, ਮਤਲਬ ਵੰਡ ਤੋਂ ਬਾਅਦ ਹੀ ਆਏ।
ਬਹੁਤ ਬਹੁਤ ਬਾਅਦ।
ਸਹੀ ਸਹੀ।
ਇਕਹੱਤਰ ਦੇ ਵਿੱਚ ਜਦੋਂ ਜੰਗ ਲੱਗੀ ਸੀ ਇੰਡੀਆ ਨਾਲ, ਤੇ ਉਦੋਂ ਫਿਰ ਅਸੀਂ ਉਥੋਂ।
ਹਾਂਜੀ। ਸਹੀ। ਤੇ ਇਹ ਬਾਬਾ ਜੀ, ਆਪਾਂ ਹੁਣ ਜਿਹੜੇ ਪਿੰਡ 'ਚ ਬੈਠੇ ਆ, ਇਹਦਾ ਪੂਰਾ ਨਾਮ ਕੀ ਏ?
ਹੁਣ ਜਾਂ ਪੁਰਾਣਾ?
ਇਹਦਾ ਪੁਰਾਣਾ ਵੀ ਤੇ ਨਵਾਂ ਵੀ।
ਇਹ ਦੋ ਸੌ ਪੰਜ ਹੀ ਵੀ ਹੈ।
ਹਾਂਜੀ।
ਤੇ ਪੁਰਾਣਾ ਹੈ ਇਹਦਾ ਰਾਮਪੁਰਾ।
ਸਹੀ, ਰਾਮਪੁਰਾ। ਤੇ ਇਹਦੀ ਜ਼ਿਲ੍ਹਾ ਤਹਿਸੀਲ ਕਿਹੜੀ ਜੀ?
ਤਹਿਸੀਲ ਪਹਿਲੇ ਤੇ ਪਾਕਪਤਨ ਸੀ, ਫਿਰ ਦਾ ਸਨ ਅਠਾਸੀ ਚ ਤਹਿਸੀਲ Arifwala ਬਣ ਗਈ।
ਠੀਕ। ਸਹੀ।
ਹੁਣ ਤਹਿਸੀਲ Arifwala, ਜ਼ਿਲ੍ਹਾ ਪਾਕ ਜ਼ਿਲ੍ਹਾ ਪਾਕਪਤਨ।
ਜ਼ਿਲ੍ਹਾ ਪਹਿਲੇ ਜ਼ਿਲ੍ਹਾ ਮਿੰਟਗੁਮਰੀ ਸੀ ਇਹਦਾ ਵੀ।
ਪਹਿਲੇ ਮਿੰਟਗੁਮਰੀ ਸੀ।
ਠੀਕ ਠੀਕ ਠੀਕ। ਤੇ ਇਹ ਬਾਬਾ ਜੀ, ਤੁਸੀਂ ਤੇ ਫਿਰ ਜ਼ਾਹਰੀ ਗੱਲ ਹੈ ਇੱਥੋਂ ਇੱਥੋਂ ਹੀ ਆਪਣੀ ਹੋਸ਼ ਇਸ ਪਿੰਡ 'ਚ ਸੰਭਾਲੀ।
ਇਸ ਪਿੰਡ ਸੰਭਾਲੀ।
ਇਹ ਪਿੰਡ ਬਾਬਾ ਜੀ ਕਿਵੇਂ ਸੀ, ਕੱਚਾ ਪੱਕਾ ਕਿਵੇਂ ਦਾ ਸੀ ਹਾਲਾਤ ਇਸ ਪਿੰਡ ਦੇ ਜੇ ਤੁਸੀਂ ਇਹ ਵੇਖੇ?
ਸਾਡੇ ਵੇਖਣ ਚ ਐਵੇਂ ਮੁਖਤਸਰ ਜਿਹੀ ਆਬਾਦੀ ਸੀ, ਦੋ ਤਿੰਨ ਗਲੀਆਂ ਹੀ, ਚੌਕ ਦੇ ਵਿੱਚ ਖੂਹ ਸੀ, ਨਾਲ ਸਿੱਖਾਂ ਦੀ ਇਬਾਦਤਗਾਹ ਗੁਰਦੁਆਰਾ ਸੀ।
ਠੀਕ। ਸਹੀ।
ਤੇ ਉਹ ਮਹਿਸੂਸ ਹੁੰਦਾ ਵੀ ਮਸਜਿਦ ਦਾ ਕੋਈ ਨਿਸ਼ਾਨ ਹੀ ਕੋਈ ਨਹੀਂ ਸੀ, ਉਹ ਸਾਰਾ ਪਿੰਡ ਸਿੱਖਾਂ ਦਾ ਹੀ ਸੀ।
ਹਾਂਜੀ, ਕਿਉਂਕਿ ਜ਼ਾਹਰੀ ਗੱਲ ਅਗਰ ਮਸਜਿਦ ਨਹੀਂ ਸੀ।
ਸ਼ਾਇਦ ਕੋਈ ਕੋਈ ਹੈ ਸੀ ਤੇ ਉਹਨੇ ਮਸਜਿਦ ਕੋਈ ਨਹੀਂ ਬਣਾਈ। ਉਹ ਬਾਅਦ 'ਚ ਬੜੀ ਦੇਰ ਤੋਂ ਬਾਅਦ ਸਾਨੂੰ ਪਤਾ ਚੱਲਿਆ ਇੱਥੇ ਇੱਕ ਬਾਬਾ ਰਹਿੰਦਾ ਸੀ, ਉਹ ਪਾਣੀ ਵਾਲਾ ਕੀ ਮਾਮਾ, ਬਾਬਾ ਬਾਬਾ ਮੰਮਾ, ਉਹ ਮੁਸਲਮਾਨ ਸੀ।
ਠੀਕ। ਹਾਂਜੀ। ਅੱਛਾ।
ਤੇ ਵੱਲਾਹੁ ਆਲਮ ਉਹਨੇ ਕਿਵੇਂ ਜ਼ਿੰਦਗੀ ਗੁਜ਼ਾਰੀ, ਉਹ ਨਾ ਅਸੀਂ ਸਾਡੀ ਅਵੈਲ ਉਮਰ ਸੀ, ਨਾ ਅਸੀਂ ਉਹਦਾ ਕੋਈ ਇੰਟਰਵਿਊ ਲਿਆ ਵੀ ਤੂੰ ਸਿੱਖਾਂ 'ਚ ਕਿਵੇਂ ਰਿਹਾ ਤੇ ਕਿਵੇਂ ਨਹੀਂ।
ਅੱਛਾ ਜੀ। ਸਹੀ, ਮਤਲਬ ਇਹ ਇੱਕ ਹੀ ਫਿਰ ਘਰ ਹੋਣਾ ਜਾਂ ਇੱਕੋ ਉਹ ਸੀ?
ਇੱਕ ਘਰ ਬਹੁਤ ਵਾਹਦ ਇੱਕ ਘਰ ਹੀ, ਉਹ ਪੁਰਾਣਾ ਲੋਕਲ ਸੀ।
ਸਹੀ।
ਬਾਕੀ ਸਾਡੇ ਇਹ ਨਾਲ ਪਰਲੇ ਪਾਸੇ ਚੱਕ ਆਨੀਆਂ ਦਾ, ਇਹ ਵੀ ਲੋਕਲ ਪਹਿਲੇ ਦੇ ਬੈਠੇ, ਇੱਕ ਸਿੱਖ ਹੋਣਗੇ ਤੇ ਉੱਠ ਗਏ ਹੋਣਗੇ।
ਠੀਕ। ਹਾਂਜੀ। ਠੀਕ।
ਇੱਧਰ ਮੇਕਣਾ ਵਾਲਾ ਹੈ, ਸਤਾਹਠ ਸਾਰਾ ਹੀ ਮਹਾਜਰਾਂ ਦਾ ਹੈ।
ਹਾਂਜੀ। ਠੀਕ।
ਇਸ ਪਾਸੇ ਫਿਤਨਾ ਅੱਡਾ ਹੈ ਇੱਕ ਸੌ ਤਰੇਹਠ ਵੀ, ਇਹ ਵੀ ਸਾਰਾ ਹੀ ਲੋਕਲਾਂ ਦਾ ਤੇ ਉੱਥੇ ਬੈਠੇ ਹੈ।
ਸਹੀ। ਅੱਛਾ, ਮਤਲਬ ਬਾਬਾ ਜੀ ਆਪਣੇ ਪਿੰਡ ਦੇ ਵਿੱਚ ਮਸਜਿਦ ਨਹੀਂ ਸੀ ਹੈਗੀ?
ਮਸਜਿਦ ਹੈ।
ਤੇ ਇਹ ਜਿਹੜਾ ਗੁਰਦੁਆਰਾ ਤੁਸੀਂ ਦੱਸਿਆ, ਇਹ ਕੱਚਾ ਸੀ ਕਿ ਪੱਕਾ, ਕਿਵੇਂ ਸੀ?
ਇਹ ਜਿੱਥੇ ਤੱਕ ਉਹਨਾਂ ਦੀ ਇਬਾਦਤਗਾਹ ਦੀ ਜਗ੍ਹਾ ਸੀ ਨਾ, ਉਹ ਤਾਂ ਸੀ ਪੱਕਾ, ਤੇ ਪਿੱਛੇ ਦੋ ਤਿੰਨ ਕਮਰੇ ਉਹਨਾਂ ਦੇ ਕੋਈ ਜਿਵੇਂ ਰਿਹਾਇਸ਼ ਰੂਸ਼ ਰੱਖਦੇ ਹੋਣਗੇ, ਅਸੀਂ ਉਹਨੂੰ ਰਹਿੰਦਿਆਂ ਤੇ ਵੇਖਿਆ ਨਹੀਂ।
ਹਾਂਜੀ। ਠੀਕ। ਹਾਂਜੀ, ਇਹ ਤੇ ਹੈ ਜ਼ਾਹਰੀ ਗੱਲ।
ਸਾਡੀ ਉਦੋਂ ਬਿਲਕੁਲ ਵੈਲ ਉਮਰ ਸੀ। ਤਲੀਮੀ ਅਦਾਰਾ ਸਾਡਾ ਪਹਿਲੇ ਇਹ ਹੀ ਇਹਨੂੰ ਵਕਫ ਕੀਤਾ ਗਿਆ,
ਸਹੀ, ਮਤਲਬ ਕਿ ਗੁਰਦੁਆਰਾ ਜਿਹੜਾ ਉਹਨਾਂ ਦਾ ਸੀ, ਉੱਥੇ ਆਪਣੇ ਬੱਚੇ ਪੜ੍ਹਦੇ ਸੀ।
ਇਹਨੂੰ ਇਸਤੇਮਾਲ ਕੀਤਾ ਗਿਆ ਬੱਚਿਆਂ ਬੱਚਿਆਂ ਦੇ ਪੜ੍ਹਨ ਪੜ੍ਹਨ ਵਾਸਤੇ, ਜੇ ਪੜ੍ਹਨਾ ਚਾਹਵੇ।
ਸਹੀ, ਸਕੂਲ ਵਾਸਤੇ। ਸਹੀ। ਤੇ ਮਸਜਿਦ ਫਿਰ ਬਾਬਾ ਜੀ ਮਹਾਜਰਾਂ ਨੇ ਫਿਰ ਰਲ ਮਿਲ ਕੇ ਸਾਰੇ।
ਮਸਜਿਦ ਫਿਰ ਇਹ ਕੁਛ ਥੋੜ੍ਹੀ ਜਿਹੀ ਜਗ੍ਹਾ ਖਾਲੀ ਸੀ ਤੇ ਕੁਛ ਜਿਵੇਂ ਜਿਵੇਂ ਇਹਦੀ ਜ਼ਰੂਰਤ ਵੱਧਦੀ ਗਈ, ਅੱਲਾਹ ਤਾਲਾ ਸਬੱਬ ਬਣਾਉਂਦਾ ਗਿਆ।
ਹਾਂਜੀ।
ਦੋ ਤਿੰਨ ਘਰ ਸੇਲ ਕਰ ਗਏ, ਉਹ ਲਾਹੌਰ ਚਲੇ ਗਏ ਸ਼ੇਖ, ਤੇ ਹੁਣ ਮਾਸ਼ਾਅੱਲਾ ਜਾਮਿਆ ਮਸਜਿਦ
ਸਹੀ। ਫਿਰ ਉਹ ਆਹਿਸਤਾ ਆਹਿਸਤਾ। ਤੇ ਇੱਕ ਹੀ ਮਸਜਿਦ ਬਾਬਾ ਜੀ ਕਿ ਹੋਰ ਵੀ ਹੈਗੀ?
ਮਸਜਿਦਾਂ ਬਾਅਦ ਚ ਬਣ ਗਈਆਂ, ਜਿਸ ਦਾ ਹੁਣ ਤਿੰਨ ਮਸਜਿਦਾਂ ਹੋਰ ਛੋਟੀਆਂ ਛੋਟੀਆਂ।
ਠੀਕ। ਤੇ ਇਹ ਖੂਹ ਕਿੰਨੇ ਕੁ ਸੀ ਆਪਣੇ ਪਿੰਡ ਦੇ ਬਾਬਾ?
ਖੂਹ ਸ਼ਾਇਦ ਅੱਲਾਹ ਤੇਰਾ ਭਲਾ ਕਰੇ, ਪਿੰਡ ਦੀ ਆਬਾਦੀ ਵਾਸਤੇ ਇਸਤੇਮਾਲ ਵਾਸਤੇ ਇੱਕ ਹੀ ਚੌਕ ਵਿੱਚ ਸੀ, ਪਿੱਛੇ ਬਾਹਰ ਵਾਹੀਆਂ ਬਈਆਂ ਵਾਲੇ ਚਲਦੇ ਨਹੀਂ ਵੇਖੇ।
ਠੀਕ।
ਕੋਈ ਨਿਸ਼ਾਨ ਹੈ ਖੂਹਾਂ ਦੇ, ਉਹ ਕਈਆਂ ਬੰਦ ਕਰ ਦਿੱਤੇ।
ਸਹੀ ਸਹੀ।
ਪਹਿਲੇ ਉਹ ਉਹਨਾਂ ਨੂੰ ਇਸਤੇਮਾਲ ਨਹੀਂ ਕੀਤਾ ਕਿਸੇ।
ਤੇ ਜਿਹੜਾ ਬਾਬਾ ਜੀ ਆਪਣੇ ਪਿੰਡ ਵਾਲਾ ਚੌਕ ਸੀ, ਇਹ ਬਲਦਾਂ ਦੇ ਟਿੰਡਾਂ ਤੇ ਚੱਲਣ ਵਾਲਾ ਸੀ ਕਿ ਬੋਕਿਆਂ ਨਾਲ ਭਰਨ ਵਾਲਾ ਸੀ, ਕਿਵੇਂ ਦਾ ਸੀ?
ਹਾਂਜੀ, ਟਿੰਡਾਂ ਨਾਲ, ਟਿੰਡਾਂ ਨਾਲ।
ਬਲਦਾਂ ਦੇ।
ਹਾਂਜੀ, ਮਸਜਿਦ ਦੇ ਵਿੱਚ ਇੱਕ ਖੂਹੀ ਲਾਈ, ਉਸ ਬੋਕਿਆਂ ਨਾਲ ਪਾਣੀ ਕੱਢ ਕੇ ਉਹ ਗੁਸਲਖਾਨੇ ਲੋਕ ਨਹਾਉਂਦੇ ਵੀ ਸੀ, ਵਜ਼ੂ ਵਾਸਤੇ ਵੀ ਇਸਤੇਮਾਲ ਕਰਦੇ ਸੀ।
ਸਹੀ।
ਇਹ ਸੱਕੇ ਸੀ, ਉਹਨਾਂ ਨੇ ਆਪ ਦਾ ਰੱਖਿਆ ਹੁੰਦਾ ਸੀ ਕੋਈ ਨਾ ਕੋਈ ਢੱਗਾ ਵੱਛਾ, ਉਹਦੇ ਨਾਲ ਚਲਾਉਣਾ, ਉਹਦੇ ਨਾਲ ਮਸ਼ਕਾਂ 'ਚ ਪਾਣੀ ਲੋਕਾਂ ਦੇ ਘਰਾਂ 'ਚ ਪਹੁੰਚਾਉਣਾ।
ਅੱਛਾ ਅੱਛਾ। ਬਜ਼ੁਰਗੋ, ਦੱਸਿਆ ਜੀ ਕਿ ਗੁਰਦੁਆਰਾ ਸਾਹਿਬ ਕਿੱਥੇ ਹੋਇਆ ਕਰਦਾ ਸੀ?
ਗੁਰਦੁਆਰਾ ਹੈ ਜਿਹੜੀ ਦੁਕਾਨ ਹੈ ਜੋ ਲਮਕਦੇ ਪਏ ਪਰਦੇ ਜੋ ਸਭ, ਇਹ ਇਸ ਤਰ੍ਹਾਂ ਲੰਬਾ ਸੀ, ਐ ਐ ਨੂੰ ਇਹ ਪਿੱਛੇ ਪਿੱਛੇ ਨੂੰ
ਹਾਂਜੀ ਹਾਂਜੀ। ਮਤਲਬ ਉੱਥੋਂ ਐਂ ਉਰਾਂ ਨੂੰ ਕਿ ਉਧਰ ਨੂੰ ਸਿੱਧਾ ਸੀ? ਇਹ ਉਹ ਫਿਲਟਰ ਪਲਾਂਟ ਹੈਗਾ ਜੀ, ਠੀਕ ਹੈ। ਤੇ ਇਹਦੇ ਬਿਲਕੁਲ ਨਾਲ, ਜਿਵੇਂ ਬਜ਼ੁਰਗਾਂ ਨੇ ਦੱਸਿਆ ਕਿ ਇਹਦੇ ਨਾਲ ਹੀ ਇੱਥੇ ਗੁਰਦੁਆਰਾ ਸਾਹਿਬ ਹੁੰਦਾ ਸੀ। ਇਹਨਾਂ ਦੁਕਾਨਾਂ ਤੋਂ ਲੈ ਕੇ ਤੇ ਇੰਜ ਸਾਰਾ ਇਹ ਇੱਥੋਂ ਤੱਕ।
ਇਹ ਪਿੱਛੋਂ ਸੀ ਸੂਰ ਪਹਿਲੇ ਵੱਜਦਾ ਰਿਹਾ ਜੀ।
ਪਹਿਲੇ ਖੂਹ ਵਾਲਾ ਚੌਕ ਸੀ।
ਖੂਹ ਤੇ ਮਸਜਿਦ ਬਈ ਦੋ ਹੀ ਚੀਜ਼ਾਂ
ਤੇ ਖੂਹ ਕਿੱਥੇ ਕਰਕੇ ਹੁੰਦਾ ਸੀ ਬਾਬਾ ਜੀ?
ਇਹ ਜਗ੍ਹਾ ਤੇ ਜੀ, ਚੌਕ ਦੇ ਵਿੱਚ, ਤੇ ਉਹ ਹੈ ਸੀ ਚੱਲਣ ਵਾਲਾ, ਮਾਸ਼ਕੀ ਪਾਣੀ ਮਸ਼ਕਾਂ ਨਾਲ ਘਰਾਂ 'ਚ ਪਾ ਕੇ ਆਉਂਦੇ ਸੀ।
ਸਹੀ। ਇੱਥੇ ਖੂਹ ਹੁੰਦਾ ਸੀ। ਸਹੀ।
ਤੇ ਇਹ ਖਾਲੀ ਜਗ੍ਹਾ ਸੀ, ਇੱਥੇ ਛੋਟੀ ਜਿਹੀ ਮਸਜਿਦ ਬਣਾਈ ਆ ਕੇ ਬਾਬਿਆਂ ਨੇ। ਫਿਰ ਅੱਲਾ ਕੀਤਾ ਨਾਲ ਨਾਲ ਜਗ੍ਹਾ ਲੈ ਕੇ ਤੇ ਹੁਣ ਜਾਮਿਆ ਮਸਜਿਦ ਹੈ ਜੀ।
ਖੂਹ ਵਾਲਾ ਚੌਕ ਵੱਜਦਾ ਸੀ, ਹੁਣ ਮਸਜਿਦ ਵਾਲਾ ਚੌਕ ਕਹਿੰਦੇ ਨੇ।
ਹਾਂਜੀ,
ਸਹੀ। ਤੇ ਤੁਹਾਡੇ ਬੈਕ ਸਾਈਡ ਤੇ ਜਿਹੜੀਆਂ ਦੁਕਾਨਾਂ ਨੇ, ਉੱਥੇ ਹੁੰਦਾ ਸੀ ਗੁਰਦੁਆਰਾ?
ਗੁਰਦੁਆਰਾ ਫਿਲਟਰ ਪਾਣੀ ਵਾਲਾ ਫਿਲਟਰ ਹੈ ਨਾ ਜੀ, ਇਹਦੇ ਪਿੱਛੇ ਗੁਰਦੁਆਰਾ ਹੀ ਸੀ।
ਹਾਂਜੀ। ਸਹੀ।
ਇਹ ਪੱਕਾ ਸੀ, ਬਾਕੀ ਸਾਰਾ ਪਿੰਡ ਕੱਚਾ ਹੀ।
ਬਾਕੀ ਸਾਰਾ ਪਿੰਡ ਕੱਚੇ। ਸਹੀ। ਮਤਲਬ ਆ ਇੱਥੇ ਖੂਹ ਆ ਗਿਆ, ਇੱਥੇ ਇੱਥੇ ਗੁਰਦੁਆਰਾ ਸੀ ਤੇ ਇੱਥੇ ਫਿਰ ਬਾਅਦ ਚੋਂ ਮਹਾਜਰਾਂ ਨੇ ਆ ਕੇ ਬਣਾਈ ਮਸਜਿਦ ਇਹ ਵਾਲੀ।
ਹਾਂਜੀ, ਇੱਥੇ ਮਸਜਿਦ ਬਣਾਈ। ਇਹ ਖਾਲੀ ਜਗ੍ਹਾ ਸੀ ਥੋੜ੍ਹੀ ਜਿਹੀ, ਪਰ ਜਿੰਨੀ ਕੁ ਜ਼ਰੂਰਤ ਪੈਂਦੀ ਕਿ ਅੱਗੋਂ ਨਾਲ ਲੋਕ ਦਿੰਦੇ ਗਏ।
ਠੀਕ ਠੀਕ। ਅੱਛਾ ਅੱਛਾ। ਮਤਲਬ ਫਿਰ ਆਹਿਸਤਾ ਆਹਿਸਤਾ ਲੋਕ ਪੈਸੇ ਦਿੰਦੇ ਗਏ ਤੇ ਕ- ਕਰਦੇ।
ਆਹੋ, ਅੱਗੋਂ। ਹਾਂਜੀ,
ਠੀਕ ਹੋ ਗਿਆ, ਠੀਕ। ਇਹ ਹੈ ਜੀ ਪਿੰਡ ਦਾ ਚੌਕ ਤੇ ਇੱਥੇ ਜੇ ਸਾਹਮਣੇ ਤੁਸੀਂ ਦੇਖ ਰਹੇ ਜੇ ਪਾਣੀ ਵਾਲਾ ਪਲਾਂਟ ਲੱਗਿਆ, ਇੱਥੇ ਗੁਰਦੁਆਰਾ ਸਾਹਿਬ ਹੁੰਦਾ ਸੀ ਸਾਰੀ ਜਗ੍ਹਾ ਤੇ। ਤੇ ਜਿੱਥੇ ਅਸੀਂ ਖੜ੍ਹੇ ਹਾਂ ਇੱਥੇ ਖੂਹ ਹੁੰਦਾ ਸੀ। ਚੁਰਸਤਾ ਹੈਗਾ ਚੌਂਕ ਦਾ, ਸਾਰੇ ਪਾਸੇ ਇੱਥੋਂ ਰਸਤਾ ਜਾਂਦਾ ਹੈ। ਤੇ ਇੱਥੇ ਹੈ ਉਹ ਮਸਜਿਦ ਜਿਹੜੀ ਕਿ ਮਹਾਜਰਾਂ ਨੇ ਆ ਕੇ ਬਣਾਈ। ਪਹਿਲੇ ਸਿਰਫ ਸਿੱਖ ਸਰਦਾਰਾਂ ਦਾ ਹੀ ਪਿੰਡ ਸੀ, ਇੱਥੇ ਕੋਈ ਵੀ ਮੁਸਲਮਾਨ ਘਰ ਨਹੀਂ ਰਹਿੰਦਾ ਸੀ। ਅੱਛਾ ਬਾਬਾ ਜੀ, ਪਹਿਲੇ ਇਹਨੂੰ ਰਾਮਪੁਰਾ ਹੀ ਕਹਿੰਦੇ ਸੀ ਕਿ ਚੱਕ ਨੰਬਰ ਦੋ ਸੌ ਪੰਜ EB ਲੱਗਦਾ ਹੀ ਸੀ?
ਨਹੀਂ, ਪੰਜ ਤੇ ਕਿਤੇ ਬਾਅਦ ਚ ਅਲਾਟਮੈਂਟ ਹੋਈ। ਪਹਿਲੇ ਉਹ ਬ- ਬ- ਬਾਬਿਆਂ ਨੇ ਬਾਬਿਆਂ ਕੋਲ ਪਤਾ ਚੱਲਿਆ ਵੀ ਇਹਦਾ ਰਾਮਪੁਰ ਨਾਂ ਸੀ। ਕੋਈ ਸਿੱਖ ਸੀ ਰਾ ਰਾ ਸਿੱਖ ਸੀ, ਤੇ ਉਹਨਾਂ ਦਾ ਨਾਂ ਤੇ ਕੱਚਾ ਹੀ ਚੱਲਦਾ ਰਿਹਾ।
ਅੱਛਾ, ਰਾਹ ਸਿੱਖ ਸੀ ਇੱਥੇ। ਠੀਕ ਠੀਕ ਠੀਕ, ਸਹੀ। ਅੱਛਾ ਬਾਬਾ ਜੀ,
ਇਹ ਹੋਰ ਹੋਰ ਆਬਾਦੀਆਂ ਅੱਗੇ ਹੈ, ਉਹ ਬਸ ਕੌਮਾਂ ਦੇ ਨਾਂ ਤੋਂ ਹੀ ਚੱਲਦੀ ਹੈ। ਬਾਅਦ ਚ ਅਲਾਟਮੈਂਟ ਹੋਏ, ਕਿਸੇ ਤਰਤੀਬ ਦਿੱਤੀ, ਨਹਿਰਾਂ ਬਣੀਆਂ ਤੇ।
ਠੀਕ। ਤੇ ਇਹ ਬਾਬਾ ਜੀ, ਤੁਸੀਂ ਮਤਲਬ ਕਦੀ ਸੁਣਿਆ ਹੋਵੇ ਜਾਂ ਤੁਸੀਂ ਵੇਖਿਆ ਹੋਵੇ ਕਦੀ ਜਿਹੜੇ ਇੱਥੋਂ ਗਏ ਨੇ, ਪ੍ਰਵਾਸ ਕਰਕੇ ਚਲੇ ਗਏ ਜਿਹੜੇ ਸਿੱਖ ਸਰਦਾਰ, ਆਪਾਂ ਅਕਸਰ ਵੇਖਦੇ ਹਾਂ ਪਿੰਡਾਂ ਪੁੰਡਾਂ 'ਚ ਆਪਣੇ ਸਾਥੀ ਵੀ ਵੀ ਆਉਂਦੇ ਨੇ, ਪਿੰਡ ਪਿੰਡ ਆਉਂਦੇ ਨੇ, ਇੱਕ ਸੌ ਤਰਤਾਲੀ ਉਨਤਾਲੀ ਵੀ ਆਏ ਨੇ।
ਹੂੰ ਹੂੰ
ਆਪਣੇ ਪਿੰਡ ਦੇ ਵਿੱਚ ਕਦੀ ਸੁਣਿਆ ਹੋਵੇ ਜਾਂ ਕਦੀ ਕੋਈ ਆਇਆ ਪਿੰਡ ਵੇਖਣ ਜਿਹੜੇ ਇੱਥੋਂ ਗਏ ਨੇ?
ਉਹ ਵੇਖੇ ਨਹੀਂ, ਕਿਉਂਕਿ ਉਹ ਬਾਬਾ ਪੁਰਾਣਾ ਸੀ। ਕੁਛ ਬੰਦੇ ਬੜੀ ਪਿਛਲੀ ਮੁਹੱਬਤ ਰੱਖਦੇ।
ਹਾਂਜੀ,
ਸਾਡੇ ਵੀ ਬਜ਼ੁਰਗ ਜਿਹੜੇ ਵੱਡੇ ਸੀ, ਉਹ ਬੜੀਆਂ ਗੱਲਾਂ ਉਹਨੂੰ ਪਿਛਲੀਆਂ ਸੁਣਾਉਣੀਆਂ। ਉਹ ਯਾਰ ਦਿਲ ਕਰਦਾ ਮਿਲ ਆਈਏ, ਉਹ ਵੇਖ ਆਈਏ। ਤੋ ਇਸ ਤਰ੍ਹਾਂ ਕੋ ਆਏ ਇੱਕ ਦੋ ਦਫਾ, ਜਿਹੜਾ ਬਾਬਾ ਮੰਮਾ ਤੁਹਾਨੂੰ ਦੱਸਿਆ ਨਾ ਜੀ ਪਹਿਲੇ, ਉਹਦੇ ਉਹਦਾ ਹੀ ਉਹਨਾਂ ਨੂੰ ਪਤਾ ਸੀ, ਉਹਦਾ ਹੀ ਨਾਂ ਆਉਂਦਾ ਸੀ।
ਸਹੀ। ਹਾਂਜੀ।
ਆਇਆ ਉਹਨਾਂ, ਯਾਰ ਮੰਮਾ ਸੀ ਇੱਥੇ ਇੱਕ, ਇਹਨੂੰ ਫਿਰ ਦਸ ਮਿੰਟ ਮਿਲੇ ਤੇ ਚਲੇ ਗਏ।
ਅੱਛਾ।
ਤੇ ਵੈਸੇ ਬਹੁਤ ਜ਼ਿਆਦੀਆਂ ਯਾਤਰੀਆਂ ਆਉਂਦੀਆਂ ਇੱਥੇ। ਵੱਡੇ ਸਰਦਾਰ ਲੋਕ ਸੀ, ਵੱਡੇ ਗੁਰਦੁਆਰੇ ਸੀ ਉਹਨਾਂ ਦੇ।
ਹਾਂਜੀ
ਉਹ ਤੇ ਗੁਜਰਾਂਵਾਲਾ, ਸ਼ੇਖੂਪੁਰ, ਲਾਹੌਰ ਦੇ ਗਿਰਦੋ ਨਵਾਜ, ਗੁਰੂ ਨਾਨਕ ਸਾਹਿਬ ਜਾਂ ਅੱਗੇ ਮੁਲਤਾਨ, ਬਹੁਤ ਬਹੁਤ ਵੱਡੇ ਇਹਨਾਂ ਦੇ ਗੁਰਦੁਆਰੇ।
ਹਾਂਜੀ ਹਾਂਜੀ। ਉਹ ਤਾਂ ਫਿਰ ਜਿਵੇਂ ਜਿਵੇਂ ਜਿੱਥੇ ਜਿੱਥੇ ਕੋਈ ਹੈਗਾ ਸੀ।
ਉਹ ਤੇ ਸੌ ਸੌ ਪੰਜਾਹ ਪੰਜਾਹ, ਜਿਵੇਂ ਸਾਡੇ ਇੱਥੋਂ ਜਾਂਦੇ ਮੁਸਲਮਾਨ ਦਿੱਲੀ ਬਾਬੇ ਜੀ ਦੀ ਲੰਗਰ ਤੇ।
ਹਾਂਜੀ, ਬਿਲਕੁਲ।
ਹੁਣ ਬਾਬੇ ਫਰੀਦ ਦਾ ਉਰਸ ਚੱਲ ਰਿਹਾ ਹੈ, ਬਹੁਤ ਬਹੁਤ ਦੂਰੋਂ ਦੁਨੀਆ ਆਉਂਦੀ।
ਹਾਂਜੀ, ਬਿਲਕੁਲ ਇਸ ਤਰ੍ਹਾਂ ਹੀ, ਬਿਲਕੁਲ।
ਤੇ ਇਸ ਤਰ੍ਹਾਂ ਅਸੀਂ ਇਹ ਮਹਿਸੂਸ ਕੀਤਾ ਵੀ ਇੱਥੇ ਕੋਈ
ਮਤਲਬ ਆ ਬਾਬੇ ਮੰਮੂ ਨੂੰ ਹੀ ਇੱਕ ਵਾਰੀ। ਹਾਂ, ਸਹੀ ਸੀ। ਤੇ ਇਹ ਬਾਬਾ ਜੀ, ਕੋਈ ਮਤਲਬ ਕਿ ਜਿਵੇਂ ਗੁਰਦੁਆਰਾ ਤੇ ਪੱਕਾ ਹੈਗਾ ਸੀ, ਕੋਈ ਹੋਰ ਵੀ ਡੇਰਾ ਜਾਂ ਕੋਈ ਬਰਾਂਡਾ ਪੱਕਾ ਹੈਗਾ ਸੀ ਕੋਈ ਤੁਹਾਨੂੰ ਯਾਦ ਹੋਏ?
ਨਹੀਂ, ਕੋਈ ਨਹੀਂ, ਕੱਚੇ ਕੱਚੀਆਂ ਇੱਟਾਂ ਤੇ ਕੱਚਾ ਹੀ ਮਾਹੌਲ ਸੀ ਸਾਰਾ।
ਠੀਕ। ਤੇ ਨੰਬਰਦਾਰੀਆਂ ਕਿੰਨੀਆਂ ਨੇ ਬਾਬਾ ਜੀ ਆਪਣੇ ਪਿੰਡ ਦੀਆਂ?
ਨੰਬਰਦਾਰੀ ਇੱਕ ਹੀ ਹੈ ਜੀ, ਇਹ ਚਾਲੀ ਕੁ ਪੰਤਾਲੀ ਮਰਬੇ ਦਾ ਪਿੰਡ ਆ, ਛੋਟਾ ਜਿਹਾ ਹੀ।
ਠੀਕ ਹੈ।
ਇੱਕ ਨੰਬਰਦਾਰੀ ਹੈ ਉਹ ਪੱਟੀਆਂ ਤੋਂ।
ਇਹ ਕਿੰਨਾ ਕਿੰਨਾ ਕੋਲ ਨੰਬਰਦਾਰ? ਭੱਟੀਆਂ ਕੋਲ।
ਪੱਟੀਆਂ ਪਹਿਲੇ ਕੁਛ ਦੇਰ ਸਾਡੀ ਬਰਾਦਰੀ ਜੱਟਾਂ ਕੋਲ ਰਹੀ ਹੈ।
ਸਹੀ।
ਫਿਰ ਇਹ ਦਾਅਵਾ ਹੋਇਆ, ਉਹ ਭੱਟੀਆਂ ਕੋਲ ਪਿੱਛੇ ਵੀ ਨੰਬਰਦਾਰੀ ਹੈ ਸੀ।
ਅੱਛਾ ਅੱਛਾ।
ਸਾਡਿਆਂ ਕੋਲ ਨਹੀਂ ਸੀ, ਇਹ ਦਾ ਦਫਾ ਲਾਈ ਰੱਖੇ।
ਸਹੀ ਸਹੀ ਸਹੀ। ਤੇ ਇਹ ਪਿ- ਪਿਛਲੇ ਕਿਹੜੇ ਪਿੰਡ ਤੋਂ ਆਏ ਭੱਟੀ, ਮਤਲਬ ਜ਼ਿਲ੍ਹਾ ਜ਼ਿਲ੍ਹਾ ਇਹਨਾਂ ਦਾ?
ਭੱਟੀ ਇਹਨਾਂ ਦਾ ਜ਼ਿਲ੍ਹਾ ਹੈ ਫਿਰੋਜ਼ ਫਿਰੋਜ਼ਪੁਰ, ਰਿਆਸਤ ਫਰੀਦਕੋਟ ਦੇ ਆ।
ਫਿਰੋਜ਼ਪੁਰ। ਠੀਕ।
ਤੇ ਲਾਗੂ ਲਾਗੂ ਫਿਰ ਪਿੰਡਾਂ ਹੁਣ ਸਾਰਿਆਂ ਦਾ ਤਾਂ ਨਹੀਂ ਪਤਾ।
ਹਾਂਜੀ ਹਾਂਜੀ, ਨਹੀਂ ਨਹੀਂ, ਠੀਕ ਹੋ ਗਿਆ। ਮਤਲਬ ਉਧਰੋਂ ਹੀ ਚੜ੍ਹਦੇ, ਇਹ ਹੁਣ ਟੋਟਲ ਆਪਣਾ ਮਹਾਜਰਾਂ ਦਾ ਪਿੰਡ ਹੀ ਹੋ ਗਿਆ।
ਟੋਟਲ ਮਹਾਜਰਾਂ ਦਾ।
ਸਹੀ। ਤੇ ਸਕੂਲ ਹੈਗਾ ਸੀ ਆਪਣੇ ਪਿੰਡ 'ਚ ਜੀ?
ਨਹੀਂ ਜੀ, ਸਕੂਲ ਤੁਹਾਨੂੰ ਦੱਸਿਆ ਗੁਰਦੁਆਰੇ 'ਚ ਆਗਾਜ਼ ਹੋਇਆ ਬੱਚਿਆਂ ਦੇ ਪੜ੍ਹਨ ਪੜ੍ਹਨ ਦਾ।
ਠੀਕ ਹੈ। ਤੇ
ਤੇ ਫਿਰ ਇਹ ਅਯੂਬ ਦੌਰ ਵਿੱਚ ਆਣ ਕੇ ਇਹ ਇਹ ਸਕੂਲ ਜਿਹੜਾ ਤੁਹਾਨੂੰ ਵਿਖਾਇਆ ਹੈ, ਇਹ ਇਹਦੀ ਮਨਜ਼ੂਰੀ ਹੋਈ, ਕੋਈ ਚਾਰ ਦੀਵਾਰੀ ਨਹੀਂ, ਐਵੇਂ ਇੱਕ ਕੋਠਾ ਕਾਠਾ ਪਾ ਕੇ ਉਹ ਪੜ੍ਹ ਪੜ੍ਹਦੇ।
ਅੱਛਾ। ਤੇ ਇਹ ਕਿੰਨੀਆਂ ਜਮਾਤਾਂ ਦਾ ਸਕੂਲ ਹੈ?
ਹੁਣ ਤੇ ਅੱਠਾਂ ਦਾ ਹੋ ਗਿਆ, ਪਹਿਲੇ ਪ੍ਰਾਇਮਰੀ ਦਾ ਹੀ ਸੀ।
ਸਹੀ। ਹੁਣ ਇੱਕ ਸਕੂਲ ਕੇ ਦੋ ਨੇ ਜੀ?
ਹੁਣ ਇੱਕ ਬੱਚੀਆਂ ਦਾ, ਇੱਕ ਬੱਚਿਆਂ ਦਾ, ਦੋ ਦੋ
ਵੀ ਲਹਿਦਾ ਲਹਿਦਾ ਹੈਗਾ। ਸਹੀ। ਦੋਵੇਂ ਅੱਠਵੀਂ ਤੱਕ ਨੇ?
ਦੋਵੇਂ ਅੱਠ।
ਠੀਕ ਠੀਕ ਠੀਕ। ਤੇ ਕੋਈ ਮੇਲਾ ਲੱਗਦਾ ਬਾਬਾ ਜੀ ਆਪਣੇ ਪਿੰਡ 'ਚ?
ਮੇਲਾ ਜੀ ਕਿਸੇ ਨੇ ਕੋਈ ਕੰਮ ਹੀ ਨਹੀਂ, ਸਿੱਖ ਤੇ ਰਹਿੰਦੇ ਨੇ।
ਸਹੀ। ਨਹੀਂ ਨਹੀਂ, ਮੁਸਲਮਾਨ ਬਾਅਦ ਚੋਂ ਬੜੇ ਸਾਰੇ ਪਿੰਡਾਂ ਦੇ ਵਿੱਚ ਮੁਸਲਮਾਨਾਂ ਦਾ ਲੱਗਦਾ ਮੇਲਾ ਜਿਹੜੇ ਮਤਲਬ
ਨਹੀਂ, ਸਾਡੇ ਇੱਕ ਪ੍ਰੋਫੈਸਰ ਰਿਟਾਇਰ ਹੋ ਕੇ ਫੌ- ਪਰਦਾ ਕਰ ਗਿਆ ਜੀ, ਮਾਸਟਰ ਬਸ਼ੀਰ ਸਾਹਿਬ।
ਸਹੀ।
ਉਹਨਾਂ ਦਾ ਸਾਲਾਨਾ ਉਰਸ ਅਕਸਰ ਕੁਛ ਉਹਨਾਂ ਦੇ ਮਿਲਣ ਵਾਲੇ ਮੁਹੱਬਤ ਵਾਲੇ ਜੀ ਇਸਲਾਮਾਬਾਦ ਤੋਂ ਇੱਕ ਪ੍ਰੋਫੈਸਰ ਸਾਹਿਬ ਆਉਂਦੇ, ਬੜੇ ਦੋਸਤ ਸੀ ਉਹਨਾਂ ਦੇ, ਮੁਹੰਮਦ ਅਸ਼ਰਫ ਸਾਹਿਬ, ਤੇ ਉਹਨਾਂ ਦੀ ਜ਼ੇਰ ਨਿਗਰਾਨੀ।
ਹਾਂਜੀ। ਸਹੀ ਸਹੀ। ਮਤਲਬ ਉਹਨਾਂ ਦੇ ਡੇਰੇ ਦੇ ਉੱਤੇ ਹੀ?
ਡੇਰੇ ਤੇ ਨਹੀਂ, ਕਬਰਸਤਾਨ ਜਿੱਥੇ ਉਹਨਾਂ ਦੀ ਕਬਰ ਹੈ ਨਾ ਜੀ, ਉੱਥੇ ਫਿਰ ਕੁਆਲੀ ਸ਼ਵਾਲੀ ਕੋਈ ਲੰਗਰ ਲੂੰਗਰ ਇੱਕ ਦਿਨ ਚੱਲਦਾ ਹੈ।
ਸਹੀ। ਠੀਕ ਠੀਕ ਠੀਕ।
ਗਿਆਰ੍ਹਵੇਂ ਮਹੀਨੇ ਦੇ ਵਿੱਚ ਉਹ ਕੋਈ ਡੇਟ ਮੈਨੂੰ ਨਹੀਂ ਯਾਦ, ਤੇ ਜਦੋਂ ਦਾ ਉਹਨਾਂ ਨੇ ਪਰਦਾ ਕੀਤਾ ਨਾ ਜੀ, ਉਹ ਫਿਰ ਉਹ ਬੜੇ ਪਿਆਰ ਵਾਲੇ ਜੀ ਸੀ, ਜਿਹੜੇ ਲੋਕ ਮੁਹੱਬਤ ਕਰਦੇ ਸੀ।
ਹਾਂਜੀ। ਮਤਲਬ ਮਹਾਜਰਾਂ ਦਾ ਹੀ ਸੀ ਉਹ।
ਮਹਾਜਨ ਦੇ ਪ੍ਰੋਫੈਸਰ ਰਿਟਾਇਰ ਸੀ ਉਹ ਵੀ, ਬੜੇ ਚੰਗੇ ਲੋਕ ਸੀ, ਬੜੇ ਅੱਛੇ ਲੋਕ ਸੀ।
ਸਹੀ ਸਹੀ। ਹੋਈ ਦੇਸ਼ ਪੰਜਾਬ ਦੀ ਵੰਡ ਤੋਂ ਪਹਿਲਾਂ ਜਿਵੇਂ ਕਿ ਬਜ਼ੁਰਗਾਂ ਨੇ ਦੱਸਿਆ, ਇੱਥੇ ਕੋਈ ਸਕੂਲ ਵੀ ਨਹੀਂ ਸੀ ਹੈਗਾ ਤੇ ਅਯੂਬ ਦੌਰ ਦੇ ਵਿੱਚ ਇੱਥੇ ਸਕੂਲ ਬਣਾਇਆ ਗਿਆ ਤੇ ਸਕੂਲ ਦਾ ਨਾਮ ਹੈ ਗੌਰਮਿੰਟ ਇਨਸਾਫ ਆਫਟਰਨੂਨ ਐਲੀਮੈਂਟਰੀ ਸਕੂਲ, ਚੱਕ ਨੰਬਰ ਦੋ ਸੌ ਪੰਜ E B.
ਹੋਈ ਦੇਸ਼ ਪੰਜਾਬ ਦੀ ਵੰਡ ਤੋਂ ਬਾਅਦ ਇਹ ਮੇਲਾ ਲਾਇਆ ਜਾਂਦਾ ਹੈ, ਜਿਹੜਾ ਕਿ ਪ੍ਰੋਫੈਸਰ ਬਸ਼ੀਰ ਸਾਹਿਬ ਦੇ ਨਾਮ ਤੋਂ ਲੱਗਦਾ ਹੈ। ਹੋਈ ਦੇਸ਼ ਪੰਜਾਬ ਦੀ ਵੰਡ ਤੋਂ ਪਹਿਲਾਂ ਇਹ ਸਿੱਖ ਸਰਦਾਰਾਂ ਦਾ ਹੀ ਪਿੰਡ ਸੀ, ਇੱਕ ਹੀ ਘਰ ਸੀ ਇੱਥੇ ਮੁਸਲਮਾਨਾਂ ਦਾ। ਇਸ ਕਰਕੇ ਕੋਈ ਵੀ ਸਾਨੂੰ ਐਸਾ ਬਜ਼ੁਰਗ ਨਹੀਂ ਮਿਲਿਆ ਜਿਹੜਾ ਦੱਸ ਸਕੇ ਕਿ ਪਹਿਲਾਂ ਇਸ ਪਿੰਡ 'ਚ ਮੇਲਾ ਲੱਗਦਾ ਸੀ ਜਾਂ ਨਹੀਂ।
ਤੇ ਇਹ ਬਾਬੇ ਕੋਈ ਖੇਡਾਂ ਦੱਸੋ ਪੁਰਾਣੀਆਂ ਸਾਨੂੰ, ਕਿਹੜੀ ਕਿਹੜੀ ਖੇਡ ਤੁਸੀਂ ਜਿਹੜੀ ਆਪ ਖੇਲੀ ਹੈ?
ਹੁਣ ਤਾਂ ਖੇਡਾਂ ਰਹੀਆਂ ਹੀ ਨਹੀਂ, ਹੁਣ ਤਾਂ ਮੋਬਾਈਲ ਹੀ ਹੈ ਸਾਰਾ ਕੁਝ।
ਆਹਾ, ਉਹ ਗੱਲਾਂ ਨਹੀਂ ਰਹੀਆਂ, ਉਹ ਬਾਤਾਂ ਨਹੀਂ ਰਹੀਆਂ। ਤੇ ਆਹ ਸਾਡੇ ਤਾਂ ਪਿੰਡ ਦੇ ਵਿੱਚ ਗਰਾਊਂਡ ਗਰੂੰਡ ਵੀ ਕੋਈ ਨਹੀਂ ਸੀ। ਸਕੂਲ ਬਣਿਆ ਤੇ ਕੋਈ ਗਰਾਊਂਡ ਬਣਿਆ ਜੀ।
ਸਹੀ।
ਤੇ ਐਵੇਂ ਨਾਲ ਚਰਾਗਿਆਂ ਚਰੂਗਿਆਂ 'ਚ ਮਹੱਲਿਆਂ ਦਾ, ਆਹ ਮਹੱਲੇ ਦੇ ਇਧਰੋਂ ਹੋ ਗਏ, ਇਧਰ ਕੌਡੀ ਕੂਡੀ ਖੇਡੀ।
ਸਹੀ।
ਕੋਈ ਬੈਨ ਅਕਵਾਮੀ ਕੋਈ ਸ਼ੋਹਰਤ ਯਾਫਤਾ ਤੇ ਕੋਈ ਨਹੀਂ, ਆਪਣਾ ਇੱਕ ਸ਼ੌਕ ਬਾਬਿਆਂ ਦਾ ਆ, ਕੁਸ਼ਤੀ, ਕਬੱਡੀ, ਰੱਸਾ ਖਿੱਚ ਲੈਣਾ ਸਕੂਲੇ। ਉਹ ਫਿਰ ਕੋਈ ਹੈਂਬਰ ਸੁੱਟਦੇ ਸੀ, ਉਹ ਬੰਦੇ ਹੀ ਨਹੀਂ ਰਹੇ।
ਉਹ ਬੰਦੇ ਹੀ ਨਹੀਂ।
ਉਹ ਹੈਂਬਰ ਚੁੱਕਣ ਵਾਲਾ ਮੁੜ ਕੇ ਮੋਢੇ ਟੀਕਾ ਲਾਉਂਦਾ ਫਿਰਦਾ।
ਬਿਲਕੁਲ।
ਨਹੀਂ ਤੇ ਅੱਗੇ ਉਹ ਸੁੱਟਦੇ ਸੀ ਵੱਟਾ ਦੂਰ ਦੂਰ ਤੱਕ।
ਸਹੀ।
ਇੱਕ ਉਹ ਵੱਡਿਆਂ ਬਾਬੇ।
ਬਾਬਾ ਜੀ ਤੰਦਰੁਸਤ ਵੀ ਤੇ ਰਹੇ ਨੇ ਨਾ, ਮਾਸ਼ਾਅੱਲਾ, ਵੇਖੋ ਕਿੰਨੀ ਕਿੰਨੀ ਜ਼ਿੰਦਗੀ ਰਹੀ ਹੈ ਹੁਣ ਤਾਂ।
ਬਿਲਕੁਲ ਬਿਲਕੁਲ। ਖੁਰਾਕ ਵੀ ਖਾਂਦੇ ਰਹੇ ਤੇ ਕੰਮ ਵੀ ਕਰਦੇ ਰਹੇ। ਇਹ ਮਨ ਦਵਾ ਮਨਸ਼ਿਆਤ ਕੋਈ ਨਹੀਂ ਸੀ।
ਸਹੀ।
ਹੁਣ ਤੇ ਹਰ ਬੰਦੇ ਦੀ ਜੇਬ 'ਚ ਗੋਲੀ ਇੱਕ, ਹੋਰ ਨਹੀਂ ਤੇ ਟੈਨਸ਼ਨ ਦੀ ਹੈ।
ਬਰਾਦਰੀ ਕਿਹੜੀ ਕਿਹੜੀ ਬੈਠੀ ਬਾਬਾ ਜੀ ਆਪਣੇ ਪਿੰਡ 'ਚ?
ਬਰਾਦਰੀਆਂ ਜੀ ਮਾਸ਼ਾਅੱਲਾ ਕਾਫੀ ਹੈ ਜੀ। ਇੱਕ ਨੰਬਰ ਤੇ ਤੇ ਜੱਟਾਂ ਦੀ ਮੈਜੋਰਟੀ ਹੈ ਜੀ।
ਠੀਕ।
ਫਿਰ ਭੱਟੀ ਬਰਾਦਰੀ ਨੰਬਰਦਾਰ ਹੈ, ਰਾਜਪੂਤ ਬਰਾਦਰੀ ਹੈ।
ਸਹੀ।
ਭੱਟੀਆਂ ਤੋਂ ਹਟ ਕੇ ਰਾਜਪੂਤ ਲਹਿਦਾ ਹੈ। ਗੁੱਜਰ ਬਰਾਦਰੀ ਕਾਫੀ ਹੈ।
ਠੀਕ।
ਤੇ ਰਹਿਮਾਨੀ ਬਰਾਦਰੀ ਵੀ ਸਾਡੀ ਬਹੁਤ ਜ਼ਿਆਦਾ ਹੈ। ਇਹ ਸਾਡੇ ਨਾਲ ਹੀ ਪਿੱਛੋਂ ਆਏ ਉਧਰੋਂ ਉਹਨਾਂ ਪਿੰਡਾਂ ਦੇ ਹੀ।
ਸਹੀ।
ਤੇ
ਮਤਲਬ ਕਾਫੀ ਬਰਾਦਰੀਆਂ ਬੈਠੀਆਂ ਨੇ ਆਪਣੇ।
ਕਾਫੀ ਬਰਾਦਰੀ ਮਿਕਸ ਅਪ ਹੈ।
ਠੀਕ ਠੀਕ ਸਹੀ। ਤੇ ਪਿਆਰ ਮੁਹੱਬਤ ਨਾਲ ਬਾਬਾ ਜੀ ਸਾਰੀਆਂ ਬਰਾਦਰੀਆਂ ਆਪਸ 'ਚ ਲੋਕ?
ਹਾਂ, ਤਕਰੀਬਨ ਜੀ
ਕਿਉਂਕਿ ਅਕਸਰ ਪਿੰਡਾਂ ਦੇ ਵਿੱਚ ਵੀ ਸਾਨੂੰ ਬੜਾ ਲੜਾਈ ਝਗੜਾ ਸੁਣਨ ਨੂੰ ਮਿਲਦਾ ਹੈ ਕਿ ਆਪਸੀ ਹੁੰਦੀ ਹੈ।
ਹਾਂ ਜੀ, ਮਹੱਲੇ ਉਹ ਮ- ਸਾਡੇ ਬਾਜ਼ਾਰ ਚੋਂ ਉਹ ਨਹੀਂ ਲੰਘ ਸਕਦਾ ਇੱਧਰੋਂ, ਇਹ ਨਹੀਂ।
ਹਾਂਜੀ।
ਉਹ ਉਹਨਾਂ ਦੇ ਘਰਾਂ ਛੋਟੇ ਮੋਟੇ ਕਲੈਸ਼ ਹੋ ਜਾਣ ਤੇ ਉਹ ਕੋਈ ਮਨ ਮਨਾ ਜਾਂਦੇ ਆ।
ਵੀ ਸਾਰੇ ਆਪਦੇ ਅਮਨ ਅਮਾਨ ਨਾਲ। ਠੀਕ ਠੀਕ।
ਮਤਲਬ ਉਸ ਹੱਦ ਤੱਕ ਕੋਈ ਅਦਾਵਤ ਨਹੀਂ ਵੀ ਮੈਂ ਤੈਨੂੰ ਇਸ ਗਲੀ ਚੋਂ ਨਹੀਂ ਲੰਘਣ ਦੇਣਾ ਜਾਂ ਤੂੰ ਲੰਘੇ।
ਵੀ ਰਲ ਮਿਲ ਕੇ ਰਹਿੰਦੇ ਨੇ।
ਉਹ ਪੁਰਾਣੇ ਡਾਇਲਾਗ ਉਹ ਕੋਈ ਨਹੀਂ, ਪਰ ਹੋ ਜਾਂਦਾ ਦੁਨੀਆਦਾਰੀ।
ਆਹ ਤਾਂ ਫਿਰ ਬਾਬਾ ਜੀ ਜਿੱਥੇ ਆਪ ਨੂੰ ਮਿਸਾਲ ਦਿੰਦੇ ਵੱਡੇ, ਜਿੱਥੇ ਦੋ ਭਾਂਡੇ ਉਹਨਾਂ ਤੇ ਖੜਕਦੇ ਹੀ ਨੇ ਉਸ ਤਰ੍ਹਾਂ। ਠੀਕ ਹੋ ਗਿਆ ਬਾਬਾ ਜੀ, ਬੜੀ ਮਿਹਰਬਾਨੀ, ਬਹੁਤ ਸ਼ੁਕਰੀਆ, ਤੁਸੀਂ ਸਾਨੂੰ ਆਪਦਾ ਬੜਾ ਕੀਮਤੀ ਟਾਈਮ ਦਿੱਤਾ। ਅੱਜ ਅਸੀਂ ਤੁਹਾਨੂੰ ਪਿੰਡ ਵਿਖਾਇਆ ਲਹਿੰਦੇ ਪੰਜਾਬ ਦੇ ਜ਼ਿਲ੍ਹਾ ਪਾਕਪਤਨ ਦੀ ਤਹਿਸੀਲ Arifwala ਦਾ ਪਿੰਡ ਚੱਕ ਨੰਬਰ ਦੋ ਸੌ ਪੰਜ EB. ਇਸ ਤਰ੍ਹਾਂ ਦੀਆਂ ਮਜ਼ੀਦ ਵੀਡੀਓਜ਼ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਰੱਬ ਰਾਖਾ।